ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਅੱਜ ਜੋ ਕੁਝ ਹਾਈ ਕੋਰਟ ਦੇ ਵਿੱਚ ਹੋਇਆ ਉਹਨੂੰ ਦੇਖ ਕੇ ਇਦਾਂ ਲੱਗਦਾ ਵੀ ਜੇ ਤੇਰਾਂ ਅਕਤੂਬਰ ਵਾਲੇ ਦਿਨ ਪੰਜਾਬ ਸਰਕਾਰ ਨੇ ਕੋਈ ਜਵਾਬ ਨਾ ਪੇਸ਼ ਕੀਤਾ ਤੇ ਫਿਰ ਖਡੂਰ ਸਾਹਿਬ ਹਲਕੇ ਦੀ ਵੀ ਮੈਨੂੰ ਲੱਗਦਾ ਜ਼ਿਮਨੀ ਚੋਣ ਜਿਹੜੀ ਆ ਉਹ ਵੱਟ ਤੇ ਪਈ ਆ, ਕਿਉਂਕਿ ਮਨਜਿੰਦਰ ਸਿੰਘ ਲਾਲਪੁਰਾ ਨੂੰ ਜਦੋਂ ਦੀ ਸਜ਼ਾ ਹੋਈ ਹੈ ਇਹ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਹੈ ਉਹ ਖਾਰਜ ਹੋ ਜਾਏਗੀ ਤੇ ਉੱਥੇ ਹੁਣ ਜਿਹੜੀ ਹੈ ਜ਼ਿਮਨੀ ਚੋਣ ਹੋਏਗੀ, ਕਿਉਂਕਿ ਤਰਨਤਾਰਨ 'ਚ ਜ਼ਿਮਨੀ ਚੋਣ ਹੋਣ ਵਾਲੀ ਹੈ। ਇਹ ਤੁਹਾਤੋਂ ਸਮਝਦੇ ਆ ਵੀ ਪੰਜਾਬ ਸਰਕਾਰ ਨੇ ਅੱਜ ਜਵਾਬ ਕਿਉਂ ਨਹੀਂ ਦਿੱਤਾ ਆਪਣਾ, ਜਿੱਦਾਂ ਖਬਰਾਂ ਛਪੀਆਂ ਨੇ ਵੀ ਪੰਜਾਬ ਸਰਕਾਰ ਨੇ ਆਪਣਾ ਜਵਾਬ ਪੇਸ਼ ਕਰਨਾ ਸੀ, ਪੇਸ਼ ਨਹੀਂ ਕੀਤਾ। ਦੂਜਾ ਮਾਮਲਾ ਪੱਟੀ ਸਾਹਿਬ ਇਹ ਹੈ ਵੀ ਜਦੋਂ ਪੰਥਕ ਹਲਕਿਆਂ ਦੇ ਵਿੱਚ ਲੋਕ ਸਾਡੇ ਨਾਲ ਵੀ ਗੱਲਬਾਤ ਕਰਦੇ ਆ ਜਾਂ ਲੋਕਾਂ ਦੇ ਨਾਲ ਅਸੀਂ ਵੀ ਗੱਲਬਾਤ ਕਰਦੇ ਆ ਨਾ, ਤਾਂ ਇੱਕ ਆਸ ਉਮੀਦ ਬਿਲਕੁਲ ਉਦਾਂ ਦਾ ਰੁਝਾਨ ਜਿਹੜਾ ਬਾਈ ਚ ਸੀਗਾ ਉਹ ਦੇਖਣ ਨੂੰ ਮਿਲਦਾ। ਲੋਕਾਂ ਨੂੰ ਇੱਕ ਆਸ ਉਮੀਦ ਆ ਪੁਨਰ ਸੁਰਜੀਤ ਹੋਏ ਅਕਾਲੀ ਦਲ ਤੋਂ, ਲੋਕਾਂ ਨੂੰ ਇੱਕ ਆਸ ਹੈ ਵੀ ਜੇ ਇਹਨਾਂ ਨੂੰ ਮੌਕਾ ਦਿੱਤਾ ਜਾਵੇ ਤੇ ਸ਼ਾਇਦ ਗੱਲ ਬਣ ਸਕਦੀ ਹੈ। ਇਹ ਵੀ ਤੁਹਾਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ, ਪਰ ਸਮਾਨ ਅੰਤਰ ਸੁਖਬੀਰ ਬਾਦਲ ਵੀ ਜ਼ੋਰ ਪੂਰਾ ਲਗਾ ਰਹੇ ਆ, ਇਹ ਵੀ ਪੂਰੇ ਤੁਹਾਡੇ ਤੋਂ ਸਮਝਦੇ ਆ ਵੀ ਇਹ ਮਾਮਲਾ ਕਿੱਧਰ ਨੂੰ ਹੈ, ਕਿਉਂਕਿ ਲੋਕਾਂ ਦੀ ਇੱਕ ਆਸ ਉਮੀਦ ਹੈਗੀ ਹੈ। ਤੀਜਾ ਮਾਮਲਾ ਭੱਟ ਸਾਹਿਬ ਇਹ ਹੈ ਵੀ ਆਰ ਐਸ ਐਸ ਦੀ ਆ ਸਤਾਈ ਸਤੰਬਰ ਵਾਲੇ ਦਿਨ ਨਾ ਸੌ ਸਾਲ ਹੋ ਗਏ ਇਹਨਾਂ ਦੀ ਸੰਸਥਾ ਨੂੰ ਹੋਂਦ ਚ ਆਇਆਂ ਨੂੰ, ਉਹਦਾ ਇੱਕ ਸਮਾਗਮ ਸੀਗਾ ਤੇ ਮੋਦੀ ਸਾਹਿਬ ਕਹਿੰਦੇ ਆ ਵੀ ਆਰ ਐਸ ਐਸ ਨੇ ਉੱਨੀ ਸੌ ਚੁਰਾਸੀ ਕਤਲੇਆਮ ਦੇ ਵਿੱਚ ਸਿੱਖਾਂ ਦੀ ਬਹੁਤ ਮਦਦ ਕੀਤੀ ਆ ਤੇ ਨਾਲ ਕਹਿੰਦੇ ਅਸੀਂ ਤੇ ਹੜ੍ਹਾਂ ਦੇ ਵਿੱਚ ਵੀ ਕੀਤੀ ਆ। ਤੇ ਤੁਸੀਂ ਇੱਕ ਗੱਲ ਸੁਣਾਉਂਦੇ ਹੁੰਦੇ ਹੋ ਸਾਡੇ ਦਰਸ਼ਕਾਂ ਨੂੰ, ਤੁਸੀਂ ਕਈ ਵਾਰੀ ਉਸ ਗੱਲ ਨਾਲ ਜਿਹੜਾ ਰੂਬਰੂ ਕਰਾਇਆ ਵੀ ਜਦੋਂ ਚੁਰਾਸੀ ਵਾਪਰਿਆ ਉਸ ਤੋਂ ਬਾਅਦ ਜਦੋਂ ਲਾਲ ਕ੍ਰਿਸ਼ਨ ਅਡਵਾਨੀ ਇੱਕ ਗੱਲ ਲਿਖਦੇ ਆ ਤਾਂ ਉਹ ਇਹ ਗੱਲ ਵੀ ਕਹਿ ਦਿੰਦੇ ਆ ਵੀ ਅਸੀਂ ਇੰਦਰਾ ਨੂੰ ਚਿੱਠੀ ਲਿਖੀ ਸੀ ਵੀ ਮੈਡਮ ਤੁਸੀਂ ਜਿਹੜਾ ਵਾ ਕੋਈ ਐਕਸ਼ਨ ਸਖਤ ਲਓ, ਨਹੀਂ ਤੇ ਇਹ ਮਾਮਲਾ ਹੱਥੋਂ ਨਿਕਲ ਜਾਏਗਾ। ਪਰ ਸਭ ਤੋਂ ਪਹਿਲਾਂ ਭੱਟ ਸਾਹਿਬ ਆਪਾਂ ਗੱਲ ਕਰਦੇ ਆ Manjinder Singh Lalpura M L A Khadur Sahib, high court ਨੇ ਫਿਰ ਰਾਹਤ ਦਿੱਤੀ ਕੋਈ ਨਹੀਂ ਉਹਨਾਂ ਨੂੰ।
ਮਨਜਿੰਦਰ ਸਿੰਘ ਲਾਲਪੁਰਾ ਇੱਕ ਡਰਾਈਵਰ ਤੋਂ ਐਮ ਐਲ ਏ ਬਣੇ ਨੇ, ਟੈਕਸੀ ਡਰਾਈਵਰ ਹੁੰਦੇ ਸੀ, ਉੱਥੋਂ ਐਮ ਐਲ ਏ ਬਣੇ ਨੇ। ਤਜਰਬੇ ਦੀ ਬੜੀ ਲੋੜ ਹੁੰਦੀ ਹੈ, ਜੇ ਤਜਰਬਾ ਨਾ ਹੋਵੇ ਤੇ ਫਿਰ ਕਈ ਗੱਲਾਂ ਗਲਤ ਹੋ ਜਾਂਦੀਆਂ। ਅੱਜ ਦੀ ਡੇਟ ਵਿੱਚ ਬਹੁਤੇ ਜਿਹੜੇ ਐਮ ਐਲ ਏ ਇਹਨਾਂ ਦੇ ਨੌਨ ਤਜਰਬੇਕਾਰ ਨੇ ਤੇ ਘੱਟ ਪੜ੍ਹੇ ਲਿਖੇ, ਜਿਹਦੇ ਕਰਕੇ ਸਰਕਾਰ ਨੂੰ ਕਈ ਪ੍ਰਕਾਰ ਦੀਆਂ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਮਾਮਲਾ ਕੋਈ ਨਵਾਂ ਨਹੀਂ ਸੀਗਾ। ਦੋ ਹਜ਼ਾਰ ਤੇਈ ਦੇ ਵਿੱਚ, ਦੋ ਹਜ਼ਾਰ ਤੇਰਾਂ ਚ ਘਟਨਾ ਵਾਪਰਦੀ ਆ ਤੇ ਬਾਰਾਂ ਸਾਲ ਬਾਅਦ ਸਾਡਾ ਨਿਆਂਪਾਲਿਕਾ ਜਾਗਦੀ ਆ।
ਹੂੰ
ਇੱਕ ਛੋਟੇ ਜਿਹੇ ਕੇਸ ਨੂੰ ਲੈ ਕੇ ਜੇ ਬਾਰਾਂ ਬਾਰਾਂ ਸਾਲ ਨਿਆਂਪਾਲਿਕਾ ਜਿਹੜੀ ਆ ਉਹ ਆਪਣੇ ਫਾਈਲਾਂ ਰੋਲਦੀ ਰਹੇਗੀ ਤੇ ਮੇਰੇ ਖਿਆਲ ਕਹਿੰਦੇ ਹੁੰਦੇ ਦੇਰ ਨਾਲ ਮਿਲਿਆ ਇਨਸਾਫ ਇਨਸਾਫ ਨਹੀਂ ਹੁੰਦਾ। ਉੱਨੀ ਸੌ ਚੁਰਾਸੀ ਦੇ ਪੀੜਤਾਂ ਦੇ ਕਈ ਕਈ ਵਿਚਾਰੇ ਲੋਕ ਆਪਣੀ ਅੱਜ ਤੱਕ ਉਡੀਕਦੇ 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 ਇਸ ਦੁਨੀਆ ਤੋਂ ਚਲੇ ਗਏ।
ਲੇਕਿਨ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਸਾ ਜਿਹੜੀ ਸਾਡੀ ਪਿਛਲੇ ਕਤਲੇ ਹੋਇਆ ਉਹ ਨੱਬੇ ਦੇ ਦਹਾਕੇ ਦੇ ਵਿੱਚ ਅਜੇ ਵੀ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਉਹਨਾਂ ਦੇ ਬਜ਼ੁਰਗ ਜਿਹੜੇ ਸੀ ਉਹ ਇਨਸਾਫ ਦੀਆਂ ਆਹਾਂ ਭਰਦੇ ਹੋਏ ਦੁਨੀਆ ਤੋਂ ਕੂਚ ਕਰ ਗਏ ਨੇ। ਇਹ ਹੈ ਸਾਡੀ ਨਿਆਂਪਾਲਿਕਾ। ਦੇਸ਼ ਦੀ ਸਰਕਾਰ ਜਿਹੜੀ ਆ ਉਹਦਾ ਧਿਆਨ ਹੀ ਨਹੀਂ ਨਿਆਂਪਾਲਿਕਾ ਵਾਲੇ ਪਾਸੇ ਹੈਗਾ। ਅੱਜ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਸਾਡੇ ਐਮ ਐਲ ਏ ਦੇ ਜਿਨ੍ਹਾਂ ਦੇ ਖਿਲਾਫ ਬਲਾਤਕਾਰ ਦੇ, ਕਤਲਾਂ ਦੇ, ਡਾਕਿਆਂ ਦੇ, ਲੁਟੇਰੇ ਲੁਟੇਰਾਪਣ ਦੇ ਕੇਸ ਦਰਜ ਨੇ। ਉਹ ਚੋਣਾਂ ਲੜੀ ਜਾ ਰਹੇ ਨੇ, ਮੰਤਰੀ ਬਣੀ ਜਾ ਰਹੇ ਨੇ, ਮੌਜਾਂ ਲਈ ਜਾ ਰਹੇ ਨੇ, ਤੇ ਜਦੋਂ ਇਸ ਦੁਨੀਆ ਤੋਂ ਚਲੇ ਜਾਣਗੇ ਤੇ ਫਿਰ ਅਦਾਲਤ ਦੋਸ਼ੀ ਠਹਿਰਾ ਦੇਗੀ ਵੀ ਇਹਨਾਂ ਨੂੰ ਦੋਸ਼ੀ ਠਹਿਰਾਇਆ ਜਾਂਦਾ, ਜਾਂ ਫਿਰ ਕਹਿ ਦੇ ਜੀ ਬੰਦਾ ਦੁਨੀਆ ਤੋਂ ਜਾ ਚੁੱਕਾ ਹੈ, ਇਹਦੇ ਕੇਸ ਨੂੰ ਬੰਦ ਕਰ ਦਿੱਤਾ ਜਾਵੇ, ਇਹਦੀ ਲੋੜ ਹੀ ਨਹੀਂ ਹੈਗੀ। ਸਾਡੀ ਨਿਆਂਪਾਲਿਕਾ ਦਾ ਤਾਂ ਵੱਧ ਤੋਂ ਵੱਧ ਲੋਕਾਂ ਦਾ ਜਿੰਨਾ ਇਹ ਘਾਣ ਕਰਦੀ ਹੈ, ਸਾਡੇ ਨਿਆਂਪਾਲਿਕਾ ਕਰਦੀ ਹੈ, ਸਮਾਜ ਦਾ ਉਹਨਾਂ ਕੋਈ ਵੀ ਨਹੀਂ ਕਰਦਾ। ਅਸੀਂ ਤੀਜਾ ਥੰਮ ਕਹਿੰਦੇ ਬਕਾਇਦਾ ਤੌਰ ਤੇ ਨਿਆਂਪਾਲਿਕਾ ਨੂੰ, ਚੌਥਾ ਮੀਡੀਆ ਵਾ। ਅਜੇ ਜੇ ਮੀਡੀਆ ਨਾ ਹੋਵੇ ਤੇ ਸ਼ਾਇਦ ਜੇ ਇਹ ਬਾਰਾਂ ਸਾਲ ਫੈਸਲਾ ਹੁੰਦਾ ਤਾਂ ਚੌਵੀ ਸਾਲ ਲੱਗ ਜਾਂਦੇ। ਅਜੇ ਮੀਡੀਆ ਦੇ ਉੱਤੇ ਜਿਹੜਾ ਸਮੇਂ-ਸਮੇਂ ਦੇ ਉੱਤੇ ਉਹ ਆਪਣਾ ਰੋਲ ਅਦਾ ਕਰਦਾ ਰਿਹਾ ਤੇ ਬਾਰਾਂ ਸਾਲ ਲੱਗੇ ਆ। ਤੇ ਇਸ ਕਰਕੇ ਮਨਜਿੰਦਰ ਸਿੰਘ ਜਿਹੜਾ ਗਿਆ ਲਾਲਪੁਰਾ ਵਾ, ਇਹਨੇ ਇੱਕ ਔਰਤ ਨੂੰ ਛੇੜਛਾੜ ਕਰਨ, ਉਹਦੇ ਤੇ ਜਾਤੀਵਾਦੀ ਟਿੱਪਣੀ ਕਰਨ, ਕੁੱਟਮਾਰ ਕਰਨ ਦਾ ਕੇਸ ਸੀ ਇਹਦੇ ਉੱਤੇ। ਦੋ ਹਜ਼ਾਰ ਤੇਰਾਂ ਦੇ ਵਿੱਚ ਬਕਾਇਦਾ ਤੌਰ ਤੇ ਇਹਨੇ ਇਸ ਕੁੜੀ ਦੀ ਜਿਹੜੀ ਸੀ ਕੁੱਟਮਾਰ ਕੀਤੀ ਸੀ। ਜਦੋਂ ਦੋ ਹਜ਼ਾਰ ਤੇਰਾਂ ਨੂੰ ਕੀਤੀ, ਤਿੰਨ ਮਾਰਚ ਦੋ ਹਜ਼ਾਰ ਤੇਰਾਂ ਦਾ ਇਹ ਕੇਸ ਆ, ਹਰਪਿੰਦਰ ਕੌਰ ਕੁੜੀ ਦਾ ਨਾਂ, ਤੋਂ ਆਪਣੇ ਪਿਤਾ ਨਾਲ ਕਸ਼ਮੀਰ ਸਿੰਘ ਨਾਲ ਜਿਹੜੀ ਪੰਜਾਬ ਇੰਟਰਨੈਸ਼ਨਲ ਇੱਕ ਤਰਨਤਾਰਨ ਰਿਜ਼ੋਰਟ ਆ, ਜਿੱਥੇ ਇੱਕ ਆਪਣੀ ਮਾਸੀ ਦੇ ਮੁੰਡੇ ਦੇ ਵਿਆਹ ਚ ਆਈ ਸੀ, ਜਿੱਥੇ ਇਹ ਝਗੜਾ ਹੁੰਦਾ, ਉਹਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿਹੜੀ ਹੈ ਸੁਪਰੀਮ ਕੋਰਟ ਸੀਓ ਮੋਟੋ ਲੈਂਦੀ ਹੈ ਤੇ ਸੁਪਰੀਮ ਕੋਰਟ ਦੇ ਸੀਓ ਮੋਟੋ ਲੈਣ ਦੇ ਬਾਵਜੂਦ ਜੇ ਬਾਰਾਂ ਸਾਲ ਇਨਸਾਫ ਨੂੰ ਲੱਗ ਗਏ ਆ ਤੇ ਮੈਂ ਸੋਚਦਾ ਵੀ ਨਾ ਮਿਲਿਆ ਇਨਸਾਫ ਵਰਗਾ। ਫਿਰ ਵੀ ਚਲੋ
ਤੇ ਪੱਟੀ ਸਾਹਿਬ, ਜਿਹੜਾ ਅੱਜ ਪੰਜਾਬ ਸਰਕਾਰ ਨੇ ਜਵਾਬ ਨਹੀਂ ਦਿੱਤਾ, ਇਹਦਾ ਮਤਲਬ ਪੰਜਾਬ ਸਰਕਾਰ ਵੀ ਪਿੱਠ ਥਾਪੜ ਰਹੀ ਹੈ, ਪਿੱਠ ਦੇ ਪਿੱਛੇ ਹੈ ਲਾਲਪੁਰਾ ਦੀ।
ਉੱਥੇ ਆ ਰਿਹਾ ਜੀ ਹੁਣ। ਚਲੋ ਉਹ ਤੇ ਚਲੋ ਪਰਿਵਾਰ ਨੇ ਵੀ ਸੰਤੁਸ਼ਟੀ ਪ੍ਰਗਟ ਕਰਤੀ ਵੀ ਸਾਨੂੰ ਇਨਸਾਫ ਮਿਲਿਆ। ਮੈਂ ਥੋੜਾ ਜਿਹਾ ਮੀਡੀਆ ਨਿਆਂਪਾਲਿਕਾ ਤੇ ਥੋੜਾ ਜਿਹਾ ਇਸ ਕਰਕੇ ਖਿਚਾਈ ਕਰ ਰਿਹਾ ਸੀਗਾ ਵੀ ਇਹਨਾਂ ਨੂੰ ਗਾਂਹ ਕੋਈ ਅਕਲ ਆ ਜਾਵੇ ਮਾੜੀ ਮੋਟੀ, ਵੀ ਹਾਈ ਫਾਈ ਕੇਸਾਂ ਦੇ ਫੈਸਲੇ ਤੇ ਤੁਸੀਂ ਮਿੰਟੋ ਮਿੰਟੀ ਕਰ ਦਿੰਦੇ ਹੋ, ਆਮ ਜਨਤਾ ਰੁਲਦੀ ਰਹਿੰਦੀ ਹੈ ਸੜਕਾਂ ਦੇ ਵਿੱਚ ਤੇ ਕਚਹਿਰੀਆਂ ਦੇ ਵਿੱਚ। ਹੁਣ ਜਿਹੜੀ ਇਹਨਾਂ ਨੇ ਪੰਜਾਬ ਸਰਕਾਰ ਨੇ ਇਹਨੇ ਆਪਣੀ ਜਿਹੜੀ ਇਹਨੂੰ ਦਸ ਮਾਰਚ ਦਸ ਸਤੰਬਰ ਨੂੰ ਸਜ਼ਾ ਹੋਈ ਸੀਗੀ ਤੇ ਇਹਨੇ ਬਾਈ ਸਤੰਬਰ ਨੂੰ ਮਨਜਿੰਦਰ ਸਿੰਘ ਜਿਹੜਾ ਲਾਲਪੁਰਾ, ਇਹਨੇ ਆਪਣੀ ਇੱਕ ਐਪਲੀਕੇਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ। ਤੁਹਾਨੂੰ ਪਤਾ ਹੋਏਗਾ ਬਾਰਾਂ ਸਤੰਬਰ ਨੂੰ ਬਕਾਇਦਾ ਤੌਰ ਤੇ ਜਿਹੜਾ ਇੱਕ ਅਕਾਲੀ ਆਗੂ ਰਵਿੰਦਰ ਸਿੰਘ ਬ੍ਰਹਮਪੁਰਾ ਵਾ ਇੱਕ ਐਪਲੀਕੇਸ਼ਨ ਦਿੰਦੇ ਸਰ, ਇੱਕ ਗਵਰਨਰ ਨੂੰ ਚਿੱਠੀ ਲਿਖਦੇ ਆ, ਮੁੱਖ ਮੰਤਰੀ ਚਿੱਠੀ ਲਿਖਦੇ।
ਇਹ ਕਹਿੰਦੇ ਆ ਸਪੀਕਰ ਨੂੰ ਚਿੱਠੀ ਲਿਖਦੇ, ਸਪੀਕਰ ਨੂੰ ਕਹਿੰਦੇ ਨੇ ਵੀ ਜੇ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਤੁਸੀਂ ਇਹਦੀ ਜਿਹੜੀ ਆ ਉਹ ਮੈਂਬਰੀ ਖਾਰਜ ਨਾ ਕੀਤੀ ਤੇ ਅਸੀਂ ਹਾਈ ਕੋਰਟ ਜਾਵਾਂਗੇ। ਉਹ ਤੇ ਹਾਈ ਕੋਰਟ ਜਾਂਦੇ ਨਹੀਂ, ਲੇਕਿਨ ਜਿਹੜਾ ਸੀ ਮਨਜਿੰਦਰ ਸਿੰਘ ਲਾਲਪੁਰਾ ਇਹ ਬਾਈ ਤਰੀਕ ਨੂੰ, ਬਾਈ ਸਤੰਬਰ ਨੂੰ ਹਾਈ ਕੋਰਟ ਚਲੇ ਜਾਂਦੇ ਆ ਤੇ ਹਾਈ ਕੋਰਟ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਨੂੰ ਆਦੇਸ਼ ਜਾਰੀ ਕਰ ਦਿੰਦੀ ਆ ਵੀ ਇਹਦੇ ਤੇ ਆਪਣਾ ਰਿਪਲਾਈ ਫਾਈਲ ਕਰੋ। ਇੱਕ ਅਕਤੂਬਰ ਡੇਟ ਪੈ ਜਾਂਦੀ ਆ। ਇੱਕ ਅਕਤੂਬਰ ਜਦ ਸੁਣਵਾਈ ਹੁੰਦੀ ਆ ਤੇ ਮਨਜਿੰਦਰ ਸਿੰਘ ਲਾਲਪੁਰਾ ਨੂੰ ਕਿਸੇ ਪ੍ਰਕਾਰ ਦੀ ਕੋਈ ਰਾਹਤ ਨਹੀਂ ਮਿਲਦੀ। ਹਾਲਾਂਕਿ ਹਾਈ ਕੋਰਟ ਕੋਲ ਅਖਤਿਆਰ ਸੀ, ਉਹ ਦੇ ਸਕਦੇ ਸੀ ਵੀ ਅਗਲੇ ਹੁਕਮਾਂ ਤੱਕ ਇਹ ਇਹਦੀ ਜਿਹੜੀ ਸਜ਼ਾ ਸਟੇ ਕੀਤੀ ਜਾ ਸਕਦੀ, ਅਗਲੇ ਹੁਕਮਾਂ ਤੱਕ ਕਹਿ ਸਕਦੇ ਸੀ। ਲੇਕਿਨ ਹਾਈ ਕੋਰਟ ਨੇ ਉੱਤੇ ਕੋਈ ਬਹੁਤੀ ਦਿਲਚਸਪੀ ਨਹੀਂ ਲਈ। ਪੁੱਛਿਆ ਵੀ ਪੰਜਾਬ ਸਰਕਾਰ ਨੇ ਜਵਾਬ ਪੇਸ਼ ਕੀਤਾ ਕਿ ਨਹੀਂ ਕੀਤਾ, ਨਹੀਂ ਕੀਤਾ ਤੇ ਫਿਰ ਤੁਸੀਂ ਚੁੱਪ ਕਰਕੇ ਇਹਨੂੰ ਜਿਹੜੀ ਅਗਲੀ ਤਰੀਕ ਪਾਤੀ ਤੇਰਾਂ। ਹੁਣ ਤੁਹਾਨੂੰ ਪਤਾ ਹੋਏਗਾ, ਉਮੀਦ ਆ ਅਗਲੇ ਹਫ਼ਤੇ, ਅੱਜ ਪਹਿਲੀ ਤਰੀਕ ਆ, ਅਗਲੀ ਦਸ ਤਰੀਕ ਤੋਂ ਜਾਂ ਤੇਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੀ ਇਲੈਕਸ਼ਨ ਅਨਾਉਂਸ ਹੋਣ ਦੀ ਆਸ ਆ, ਬਿਹਾਰ ਦੀ ਜਿਹੜੀ ਇਲੈਕਸ਼ਨ ਅਨਾਉਂਸ ਹੋਣੀ ਆ ਤੇ ਉਹਦੇ ਨਾਲ ਹੀ ਤਰਨਤਾਰਨ ਦੀ ਜਿਮਨੀ ਚੋਣ ਵੀ ਅਨਾਉਂਸ ਹੋ ਜਾਣੀ। ਹੋ ਸਕਦਾ ਪੰਜਾਬ ਸਰਕਾਰ ਨੂੰ ਇਹ ਖਦਸ਼ਾ ਪ੍ਰਗਟ ਹੋ ਗਿਆ ਹੋਵੇ ਵੀ ਜੇ ਅਸੀਂ ਦੋਵੇਂ ਚੋਣਾਂ ਇਕੱਠੀਆਂ ਲੜੀਆਂ ਤੇ ਸ਼ਾਇਦ ਸਾਨੂੰ ਕਾਮਯਾਬੀ ਨਾ ਮਿਲੇ, ਤੇ ਇਸ ਕਰਕੇ ਦੋ ਵਾਰੀ-ਵਾਰੀ ਕਰ ਲਓ। ਇਸ ਕਰਕੇ ਉਹਨਾਂ ਨੇ ਆਪਣਾ ਜਵਾਬ ਨਹੀਂ ਪੇਸ਼ ਕੀਤਾ। ਤੇ ਜਵਾਬ ਤੇ ਪੇਸ਼ ਕੀ ਕਰਨਗੇ, ਕਹਿਣਗੇ ਇੰਨੀ ਗੱਲ ਤੇ ਕਹਿਣੀ ਪਊ ਨਾ ਵੀ ਵਾਕਿਆ ਸਜ਼ਾ ਹੋਈ ਹੈ ਜੀ ਉਹਨੂੰ। ਇਹ ਗੱਲ ਕਹਿਣੀ ਪਊਗੀ ਵੀ ਜੇ ਕਿਤੇ ਇਹਨਾਂ ਨੂੰ ਕਿਸੇ ਪ੍ਰਕਾਰ ਦੀ ਰਾਹਤ ਹਾਈ ਕੋਰਟ ਦੇ ਨਹੀਂ ਤੇ we have no objection. ਇੰਨੀ ਗੱਲ ਪੇਸ਼ ਕਰਨੀ, ਹੋਰ ਤਾਂ ਕੁਝ ਕਰਨਾ ਕੋਈ ਨਹੀਂ। ਬਾਕੀ ਹਾਈ ਕੋਰਟ ਦੀ ਮਰਜ਼ੀ ਹੈ ਉਹ ਇਸ ਕੇਸ ਨੂੰ ਕਿੰਨਾ ਕੁ ਸੀਰੀਅਸ ਲੈਂਦੀ ਹੈ। ਅੱਜ ਮਨਜਿੰਦਰ ਸਿੰਘ ਗਿਆ ਲਾਲਪੁਰਾ ਦੇ ਜਿਹੜੇ ਬਕਾਇਦਾ ਤੌਰ ਤੇ ਵਕੀਲ ਨੇ ਵੀ ਇੰਨੀ ਗੱਲ ਕਹਿ ਦਿੱਤੀ ਆ ਵੀ ਜੇ ਇਹਨਾਂ ਨੂੰ ਹਾਈ ਕੋਰਟ ਤੋਂ ਰਾਹਤ ਨਹੀਂ ਮਿਲਦੀ ਤੇ ਫਿਰ ਸਮਝ ਲਓ ਇਹਨਾਂ ਦੀ ਮੈਂਬਰਸ਼ਿਪ ਗਈ।
ਹੂੰ।
ਜੇ ਮੈਂਬਰਸ਼ਿਪ ਗਈ ਤੇ ਫਿਰ ਇਲੈਕਸ਼ਨ ਤੋਂ ਹੈਗੀ ਹੋਏਗੀ। ਰਮਨਦੀਪ ਸਿੱਕੀ ਜਿਹੜਾ ਕਾਂਗਰਸ ਦਾ ਉਮੀਦਵਾਰ ਰਿਹਾ ਵਾ, ਜਿੱਤਿਆ ਵੀ ਦੋ ਵਾਰੀ ਇੱਥੋਂ ਹੈਗਾ ਵਾ ਖਡੂਰ ਸਾਹਿਬ ਤੋਂ, ਉਹ ਪਹਿਲਾਂ ਉਮੀਦਵਾਰ ਤਰਨਤਾਰਨ ਤੋਂ ਸੀ, ਤਰਨਤਾਰਨ ਤੋਂ ਉਮੀਦਵਾਰੀ ਤੋਂ ਇਸੇ ਕਰਕੇ ਪਿੱਛੇ ਹਟਿਆ ਸੀ ਵੀ ਉਹਨੂੰ ਉਮੀਦ ਆ ਜੇ ਵੀ ਕਿ ਖਡੂਰ ਸਾਹਿਬ ਦੀ ਬਾਈ ਇਲੈਕਸ਼ਨ ਆ ਜਾਣੀ ਹੈ ਤੇ ਆਪਾਂ ਇੱਥੋਂ ਚੋਣ ਲੜਾਂਗੇ, ਜਿਹਦੇ ਕਰਕੇ ਪਿੱਛੇ ਹਟਿਆ ਵਾ। ਇਸੇ ਕਰਕੇ ਮਨਜਿੰਦਰ ਸਿੰਘ ਲਾਲਪੁਰਾ ਨੂੰ ਹਾਲ ਦੀ ਘੜੀ ਕੋਈ ਰਾਹਤ ਨਹੀਂ, ਤੇ ਜਿਹੜੇ ਸੰਕੇਤ ਮਿਲਦੇ ਆ ਤੇ ਰਾਹਤ ਮਿਲਣ ਦੇ ਅਸਾਰ ਬਹੁਤ ਘੱਟ ਨੇ। ਅੱਗੇ ਤੇ ਫਿਫਟੀ ਫਿਫਟੀ ਸੀ, ਹੁਣ ਮੈਂ ਕਿਹਾ ਸੈਵਨਟੀ ਥਰਟੀ ਰਹਿ ਗਏ ਨੇ ਜੀ। ਜੀ
ਤੇ ਭੱਟੀ ਸਾਹਿਬ, ਉਹ ਗੱਲ ਜਦੋਂ ਮੈਂ ਤੁਹਾਨੂੰ ਸਵੇਰੇ ਫੋਨ ਕੀਤਾ, ਮੈਂ ਕਿਹਾ ਮੇਰੀ ਕੁਝ ਲੋਕਾਂ ਨਾਲ ਗੱਲ ਹੋਈ ਹੈ, ਕੁਝ ਲੋਕ ਸੰਪਰਕ ਵੀ ਕਰਦੇ ਆ, ਤੇ ਉਹ ਕਹਿੰਦੇ ਵੀ ਇੱਕ ਆਸ ਉਮੀਦ ਜਿਹੀ ਲੱਗਦੀ ਹੈ ਪੁਨਰ ਸੁਰਜੀਤ ਹੋਏ ਅਕਾਲੀ ਦਲ ਤੋਂ। ਹਾਲੇ ਉਹਨਾਂ ਨੇ ਸੰਗਠਨ ਆਪਣਾ ਪੂਰਾ ਕਾਇਮ ਨਹੀਂ ਕੀਤਾ, ਪਰ ਫਿਰ ਵੀ ਕਹਿੰਦੇ ਲੱਗਦਾ ਵੀ ਅਗਰ ਇਹ ਸੱਤਾ 'ਚ ਆ ਜਾਂਦੇ ਆ ਤਾਂ ਸ਼ਾਇਦ ਪੰਜਾਬ ਦੀ ਸੁਣੀ ਜਾਊਗੀ। ਤੇ ਉਧਰ ਦੂਜੇ ਪਾਸੇ ਸੁਖਬੀਰ ਬਾਦਲ ਨੇ ਵੀ ਜ਼ੋਰ ਲਾਇਆ ਹੋਇਆ, ਜਦੋਂ ਦੇ ਹੜ੍ਹ ਆਏ ਆ ਉਹ ਪੈਸੇ ਵੀ ਦੇ ਰਹੇ ਆ, ਡੀਜ਼ਲ ਵੀ ਦੇ ਰਹੇ ਆ, ਜੋ ਉਹਨਾਂ ਕੋਲ ਸਰਦਾ ਬਣਦਾ ਕਰ ਰਹੇ ਆ, ਭਾਵੇਂ ਇਲਜ਼ਾਮ ਵੀ ਲੱਗ ਰਹੇ ਆ। ਪਰ ਇਹ ਸਾਰੇ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਸੰਗਠਨ ਪੁਨਰ ਸੁਰਜੀਤ ਅਕਾਲੀ ਦਲ ਕੋਲ ਨਹੀਂ ਹੈਗਾ, ਭਾਵੇਂ ਬੀਬੀ ਸਤਵੰਤ ਕੌਰ ਹੁਣਾਂ ਨੇ ਇਹ ਗੱਲ ਕਹੀ ਹੈ ਵੀ ਆਓ ਸਾਰੇ ਇਕੱਠੇ ਹੋਈਏ, ਇਕੱਠੇ ਹੋ ਜਾਣਗੇ, ਜਾਂ ਪੁਨਰ ਸੁਰਜੀਤ ਅਕਾਲੀ ਦਲ ਦੇ ਨਾਲ ਉਹ ਕੁਝ ਹੋਊਗਾ ਜੋ ਵੀਹ ਸੌ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਹੋਇਆ ਵੀ ਲੋਕੀ ਖੁੱਲ੍ਹ ਕੇ ਵੋਟਾਂ ਪਾਉਣਗੇ।
ਸਾਡੇ ਲਿਖਿਆ ਵਾ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ।
ਬਚੇ ਸ਼ਰਨ,
ਠੀਕ ਹੈ ਨਾ? ਜਦੋਂ ਇਹ ਗੱਲ ਲਿਖੀ ਆ ਤੇ ਅਜੇ ਖੁਆਰ ਨਹੀਂ ਚੰਗੀ ਤਰ੍ਹਾਂ ਹੋਈ। ਜਿੰਨਾ ਚਿਰ ਖੁਆਰ ਹੋਣ ਤੋਂ ਬਾਅਦ ਇਹ ਡਾਂਗਾਂ ਖਾ ਕੇ ਪੁਲਿਸ ਦੀਆਂ ਤੇ ਸਰਕਾਰ ਦੇ ਛਿੱਤਰ ਪੋਲਾ ਖਾ ਕੇ ਇਕੱਠੇ ਨਹੀਂ ਹੁੰਦੇ, ਉਹਨਾਂ ਚਿਰ ਕੱਖ ਨਹੀਂ ਬਣਨਾ।
ਪਹਿਲਾਂ ਸ਼ਰਨ 'ਚ ਵੀ ਤੇ ਆਉਣਾ ਪਊਗਾ ਨਾ।
ਸ਼ਰਨ 'ਚ ਹੋਣਾ ਪਊ। ਤੇ ਸ਼ਰਨ ਤੋਂ ਤੇ ਬਾਗੀ ਹੋ ਗਏ ਜਦੋਂ ਕਹਿ ਤਾ ਅਕਾਲ ਤਖਤ ਤੇ ਪੇਸ਼ ਹੋ ਕੇ ਆਪਣੇ ਗੁਨਾਹ ਮੰਨਣ ਤੋਂ ਬਾਅਦ ਕਹਿਤਾ, ਨਹੀਂ ਤੇ ਵੈਸੇ ਬੰਦੇ ਨੇ ਗੁਨਾਹ ਕੀਤਾ ਹੀ ਕੋਈ ਨਹੀਂ। ਸਿੱਧੀ ਚੁਣੌਤੀ ਅਤੇ ਬਕਾਇਦਾ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਵੀ ਕਹਿ ਚੁੱਕੇ ਵੀ ਸੁਖਬੀਰ ਸਿੰਘ ਬਾਦਲ ਦੇ ਅਕਾਲ ਤਖਤ ਤੇ ਹੋ ਕੇ ਆਪਣੇ ਗੁਨਾਹ ਕਬੂਲਦਾ ਤੇ ਸਾਨੂੰ ਕੋਈ ਦਿੱਕਤ ਨਹੀਂ, ਅਸੀਂ ਇਕੱਠੇ ਹੋਣ 'ਚ ਕਿਸੇ ਪ੍ਰਕਾਰ ਤੋਂ ਜਿਹੜੇ ਆ ਉਹ ਦੂਰ ਨਹੀਂ ਹੈ। ਇਹ ਗਿਆਨੀ ਹਰਪ੍ਰੀਤ ਸਿੰਘ ਕਹੀ ਹੈ। ਲੇਕਿਨ ਸੁਖਬੀਰ ਸਿੰਘ ਬਾਦਲ ਹੋਣੀ ਦੋ ਤਰੀਕੇ ਨਾਲ ਵਿਕਦੇ। ਇੱਕ ਤੇ ਕਹਿੰਦੇ ਆ ਵੀ ਜਿਹੜਾ ਗਿਆਨੀ ਹਰਪ੍ਰੀਤ ਕੱਦ ਬੁੱਤ ਤੋਂ ਮੇਰੇ ਜਿੱਡਾ ਨਹੀਂ, ਜਾਂ ਮੈਂ ਜਾਤੀ ਤੋਂ ਲੈ ਲਓ, ਪੈਸੇ ਤੋਂ ਲੈ ਲਓ, ਇਖਲਾਕ ਤੋਂ ਲੈ ਲਓ, ਹਉਮੈ ਤੋਂ ਲੈ ਲਓ, ਮੇਰੇ ਕੱਦ ਬੁੱਤ ਜਿੱਡਾ ਨਹੀਂ ਹੈਗਾ। ਅਕਾਲੀ ਦਲ ਦਾ ਇਤਿਹਾਸ ਰਿਹਾ ਵੇ, ਇੱਥੇ ਹਮੇਸ਼ਾ ਨਿਮਾਣਾ ਸਿੱਖ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਰਿਹਾ, ਜਿਹੜਾ ਹਰ ਬੰਦੇ ਦੀ ਪਹੁੰਚ ਤੱਕ ਹੁੰਦਾ ਸੀ। ਤੜਕੇ ਚਾਰ ਵਜੇ ਅਕਾਲੀ ਦਲ ਦੇ ਜਥੇਦਾਰ ਦੇ ਘਰ ਲੋਕ ਆਉਣੇ ਸ਼ੁਰੂ ਹੁੰਦੇ ਸੀ ਕੰਮਾਂ ਕਾਰਾਂ ਵਾਲੇ, ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੇ ਪੰਜ ਵਜੇ ਪੱਗ ਪੁੱਗ ਬੰਨ੍ਹ ਕੇ ਆਪਣੇ ਤਿਆਰ ਦਫ਼ਤਰ 'ਚ ਬੈਠੇ ਹੁੰਦੇ ਸੀ। ਤੜਕੇ ਪੰਜ ਵਜੇ ਬਹਿਣਾ ਛੋਟੀ ਜਿਹੀ ਗੱਲ ਨਹੀਂ ਹੈਗੀ।
ਹੂੰ।
ਹੁਣ ਇਹਦੇ ਵਿੱਚ ਜਿਹੜੀ ਗੱਲ ਤੁਸੀਂ ਗੱਲ ਕਹਿਣਾ ਚਾਹੁੰਦੇ ਹੋ ਉਹ ਗੱਲ ਤੁਹਾਡੀ ਦਰੁਸਤ ਹੈ ਵੀ ਅੱਜ ਵੀ ਜੇ ਇਖਲਾਕੀ ਤੌਰ ਤੇ ਲੈ ਲਈਏ, ਜਾਤੀ ਤੌਰ ਤੇ ਲੈ ਲਈਏ, ਸਿਆਸੀ ਤੌਰ ਤੇ ਲੈ ਲਈਏ, ਪੁਨਰ ਸੁਰਜੀਤ ਅਕਾਲੀ ਦਲ ਦਾ ਕੱਦ ਬੁੱਤ ਸਮਾਜ ਦੇ ਵਿੱਚ ਜਿਹੜਾ ਵਾ ਬਾਦਲ ਅਕਾਲੀ ਤੋਂ ਉੱਚਾ।
ਬਾਦਲ ਅਕਾਲੀ ਦਲ ਆਪਣੇ ਪੈਸੇ ਦੇ ਜ਼ੋਰ ਦੇ ਉੱਤੇ, ਆਪਣੀ ਹਉਮੈ ਦੀ ਜ਼ੋਰ ਦੇ ਉੱਤੇ ਪੈਸੇ ਪੂਸੇ ਲੋਕਾਂ 'ਚ ਵੰਡ ਕੇ, ਸੋਸ਼ਲ ਮੀਡੀਆ ਬੜਾ ਸਟਰੋਂਗ ਆ ਉਹਦਾ, I T cell ਕਿਸੇ ਨੂੰ ਬਖਸ਼ਦਾ ਨਹੀਂ, ਕਦੀ ਕਿਸੇ ਨੂੰ ਗਾਲਾਂ ਕੱਢਦੀ, ਕਦੀ ਕਿਸੇ ਦੇ ਖਿਲਾਫ ਬੋਲਤਾ। ਕੋਈ ਗੱਲ ਨਹੀਂ, ਥੋੜਾ ਸਮਾਂ ਵਾ, ਇਹਦੇ ਤੇ ਬਣ ਰਿਹਾ ਜੀ, ਨੈਤਿਕਤਾ ਤੌਰ ਤੇ ਬਣ ਰਿਹਾ ਸਭ ਕੁਛ, ਇਹਦੇ ਤੇ ਇਹਦੇ ਤੇ ਬਣ ਰਿਹਾ ਸਭ ਕੁਝ, ਇਹਦੇ ਤੇ ਜਲਦੀ ਹੀ ਇਹ ਕਾਨੂੰਨ ਬਣ ਰਿਹਾ ਵਾ ਜਾਂ ਇਹਦੇ ਤੇ ਕੋਈ ਨਿਯਮ ਬਣ ਰਹੇ ਨੇ। ਜਿੱਦਣ ਉਹ ਬਣ ਗਏ ਫਿਰ ਤੁਸੀਂ ਇਹੋ ਜਿਹੀ ਇਲਜ਼ਾਮਬਾਜ਼ੀ ਨਹੀਂ ਕਰ ਸਕੋਗੇ, ਜੇ ਕਰੋਗੇ ਤਾਂ ਸਜ਼ਾ ਦੇ ਭਾਗੀਦਾਰ ਬਣੋਗੇ। ਉਹ ਬਣਨੇ ਵੀ ਚਾਹੀਦੇ।
ਇਸ ਲੜਾਈ ਨੂੰ ਪੱਟੀ ਸਾਹਿਬ ਆਪਾਂ ਇਹ ਵੀ ਕਹਿ ਸਕਦੇ ਹਾਂ ਬਈ ਪੈਸਾ ਬਨਾਮ ਇਖਲਾਕ।
ਬਿਲਕੁਲ, ਇੱਕ ਪਾਸੇ ਮਨੀ ਮੇਕਸ ਮੇਅਰ ਗੋਆ ਤੇ ਦੂਜੇ ਪਾਸੇ ਇਹ ਆ ਵੀ ਹਮ ਨਹੀਂ ਭਲੇ ਬੁਰਾ ਨਹੀਂ ਕੋਈ ਵਾਲੀ ਕਹਾਣੀ ਆ ਵੀ ਅਸੀਂ ਤੇ ਵੇਖੋ ਭਾਵੇਂ ਚੰਗੇ ਨਾ ਹੋਈ ਤੇ ਬੁਰਾ ਵੀ ਇੱਥੇ ਕੋਈ ਨਹੀਂ ਹੈਗਾ। ਆਓ ਆਪਾਂ ਇੱਕ ਮੰਚ ਤੇ ਵੇਖੋ, ਬੀਬੀ ਸਤਵੰਤ ਕੌਰ ਨੇ ਜਿਹੜੀ ਅਪੀਲ ਕੀਤੀ ਮਾੜੀ ਨਹੀਂ ਕੀਤੀ, ਚੰਗੀ ਅਪੀਲ ਕੀਤੀ। ਉਹਨੇ ਵੀ ਕਿਹਾ ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਰਾਜਸੀ ਤੌਰ ਤੇ ਸਾਨੂੰ ਸਿੱਖ ਪੰਥ ਨੂੰ ਇਕੱਠੇ ਹੋਣਾ ਪਊ, ਤਾਂ ਹੀ ਅਸੀਂ ਕਿਸੇ ਮੰਜ਼ਿਲ ਤੇ ਪੁੱਜ ਸਕਦੇ, ਨਹੀਂ ਤੇ ਮੁਸ਼ਕਲ ਹੈ ਸਾਡੇ ਵਾਸਤੇ। ਅਸੀਂ ਸਿਰਫ ਇੱਕ ਹਉਮੈ ਦੀ ਖਾਤਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਵੀ ਅਕਾਲੀ ਦਲ ਕੁਰਸੀਆਂ ਵਾਸਤੇ ਨਹੀਂ ਸੀ ਬਣਿਆ, ਜ਼ੁਲਮ ਤੇ ਜ਼ੁਲਮ ਨਾਲ ਟੱਕਰ ਲੈਣ ਵਾਸਤੇ ਬਣਿਆ ਸੀ।
ਕੱਲ ਵੇਖੋ ਇੱਕ ਉਹ ਲੀਡਰ ਛੱਡ ਹੀ ਗਏ ਆ ਜਿਨ੍ਹਾਂ ਨੂੰ ਇਹ ਕਹਿ ਰਹੇ ਵੀ ਅਸੀਂ ਕੱਢਿਆ ਤੇ ਉਹ ਕਹਿੰਦੇ ਮੈਂ ਅਸਤੀਫਾ ਦਿੱਤਾ, ਚੀਮਾ, ਜਗਦੀਪ ਸਿੰਘ ਚੀਮਾ।
ਸ਼੍ਰੋਮਣੀ ਬਿਲਕੁਲ ਜਗਦੀਪ ਚੀਮਾ ਛੱਡ ਗਿਆ, ਅਨਿਲ ਜੋਸ਼ੀ ਛੱਡ ਗਿਆ, ਕਿਹੜੇ ਬੰਦੇ ਨੇ ਛੱਡਿਆ? ਜੇ ਹੋਰ ਲਾਈਨ 'ਚ ਬੜੇ ਵੱਡੇ ਲੱਗਿਆ। ਜਿਸ ਨੂੰ ਮੈਂ ਅੱਗੇ ਵੀ ਕਹਿਣ ਡਿਆ ਤੁਹਾਨੂੰ, ਜਿਸ ਦਿਨ ਪੁਰਨ ਪੁਨਰ ਸੁਰਜੀਤ ਅਕਾਲੀ ਦਲ ਨੇ ਆਪਣੀ ਪੂਰੀ ਜਿਹੜੀ ਜਥੇਬੰਦੀ ਕੰਪਲੀਟ ਕਰ ਲਈ, ਉਦੋਂ ਤੁਸੀਂ ਵੇਖੋ ਕੀ ਬਣਦਾ। ਜਿੰਨਾ ਚਿਰ ਇਹ ਜਥੇਬੰਦੀ ਕੰਪਲੀਟ ਨਹੀਂ ਕਰਦੇ ਓਨਾ ਚਿਰ ਇਹ ਖੜੋਤ ਜਾਰੀ ਰਹੇਗੀ। ਜਿੱਦਣ ਇਹ ਜਥੇਬੰਦੀ ਕੰਪਲੀਟ ਹੋ ਗਈ ਤੇ ਫਿਰ ਲੋਕਾਂ ਦੇ ਬਿਆਨ ਛਪਣਗੇ, ਫਲਾਣੇ ਪ੍ਰਧਾਨ ਦਾ ਬਿਆਨ ਹੈ, ਢਿੰਗੜੇ ਪ੍ਰਧਾਨ ਦਾ ਬਿਆਨ, ਭਿੰਡੀ ਬਲਾਕ ਪ੍ਰਧਾਨ ਦਾ ਪ੍ਰਧਾਨ, ਉਹ ਫਿਰ ਬਿਆਨ ਅਖਬਾਰਾਂ ਛਪਣਗੇ, ਲੋਕਾਂ 'ਚ ਗੱਲ ਜਾਊਗੀ ਤੇ ਉਹਨਾਂ ਦੇ ਵਿੱਚ ਜਿਹੜੀ ਆ ਉਹ ਕੰਮ ਕਰਨ ਦੀ ਤਾਂਘ ਪੈਦਾ ਹੋਊਗੀ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਇੰਨੀ ਵਾਰੀ ਹਾਰ ਕੇ, ਚਾਰ ਪੰਜ ਵਾਰੀ ਹਾਰ ਕੇ ਵੀ ਜੇ ਅਜੇ ਅਕਲ ਨਹੀਂ ਆਈ ਤੇ ਫਿਰ ਚਾਹੀਦਾ ਉਹਨੂੰ ਸਿਆਸਤ ਨੂੰ ਛੱਡ ਕੇ ਤੇ ਆਪਣਾ ਘਰ ਮਾਨ ਨਾ ਬਹਿ ਜੇ, ਆਪਣਾ ਕੰਮ ਕਰੇ, ਕਾਰੋਬਾਰ ਉਹ ਚੰਗਾ ਚੱਲਦਾ ਉਹਦਾ, ਥੋੜਾ ਨਹੀਂ ਚੰਗਾ ਚੱਲਦਾ, ਇੰਟਰਨੈਸ਼ਨਲ ਲੈਵਲ ਤੱਕ ਉਹਦਾ ਕਾਰੋਬਾਰ ਆ ਤੇ ਜਿਹੜਾ ਉਹ ਕੰਮ ਕਰ ਸਕਦਾ ਐਮ ਬੀ ਏ ਦਾ ਉਹ ਕਰੇ, ਬਾਕੀ ਛੱਡ ਦੇ। ਜਿਹੜੀ ਸਿਆਸਤ ਆ ਜੀ ਇਹਦੇ ਵਿੱਚ ਕਿਸੇ ਵੇਲੇ ਅੱਖੀਂ ਵੇਖ ਕੇ ਮੱਖੀ ਵੀ ਖਾਣੀ ਪੈਂਦੀ, ਪਤਾ ਹੁੰਦਾ ਫਲਾਣਾ ਬੰਦਾ ਕਰ
ਉਸ ਮੈਂ ਮੈਂ ਪੱਟੀ ਸਾਹਿਬ ਇਹੋ ਗੱਲ ਕਹਿਣ ਲੱਗਾ ਸੀ ਵੀ ਪੰਜਾਬੀਆਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਅੰਨਾ ਭਰੋਸਾ ਕੀਤਾ ਸੀ ਝਾੜੂ ਪਾਰਟੀ ਤੇ।
ਮੈਂ
ਉਮੀਦਵਾਰ ਦਾ ਕਿਸੇ ਨੂੰ ਕੁਝ ਨਹੀਂ ਸੀ ਪਤਾ ਹੁੰਦਾ ਵੋਟ ਕਿਹਨੂੰ ਪਾਈ, ਝਾੜੂ ਨੂੰ ਪਾਈ।
ਜੀ
ਕੀ ਪੰਜਾਬੀ ਜਿੱਦਾਂ ਲੱਗਦਾ ਪਿਆ ਇੱਕ ਵਾਰੀ ਫੇਰ ਕੌੜਾ ਘੁੱਟ ਕਰ ਲੈਣਗੇ ਸਤਾਈ ਦੇ ਵਿੱਚ, ਜਿੱਦਾਂ ਪੁਨਰ ਸੁਰਜੀਤ ਅਕਾਲੀ ਦਲ ਦੇ ਮਾਮਲੇ 'ਚ ਸਾਡੇ ਕਮੈਂਟਸ ਹੀ ਬਹੁਤ ਆ ਜਾਂਦੇ ਆ ਪ੍ਰੋਗਰਾਮ ਦੇ ਥੱਲੇ ਜਾਂ ਲੋਕ ਸੰਪਰਕ ਵੀ ਕਰਦੇ ਆ।
ਨਹੀਂ, ਮੈਂ ਤੁਹਾਨੂੰ ਇਹ ਗੱਲ ਕਹੀ ਹੈ ਜੀ, ਪਹਿਲਾਂ ਇਹ ਆਪਣਾ ਢਾਂਚਾ ਕੰਪਲੀਟ ਕਰਨ, ਜਦੋਂ ਆਪਣੀ ਆਰਗੇਨਾਈਜੇਸ਼ਨ ਕੰਪਲੀਟ ਕਰ ਲੈਣਗੇ ਉਸ ਤੋਂ ਬਾਅਦ ਜਦੋਂ ਇਹ ਕੰਮ ਕਰਨਗੇ, ਸਮਾਂ ਇਹਨਾਂ ਕੋਲ ਹੈਗਾ ਅੱਜ।
ਸਮਾਂ ਕੰਮ ਕਰਨ ਦਾ ਉਹਨਾਂ ਕੋਲ ਹੈਗਾ ਵਾ। ਇਆਲੀ ਵਰਗੇ ਜਿਹੜੇ ਖਾਮਖਾ ਰੁੱਸੇ ਫਿਰਦੇ ਆ, ਉਹਨਾਂ ਨੂੰ ਵਾਪਸ ਆਉਣਾ ਪਊਗਾ, ਨਹੀਂ ਆਉਣਗੇ ਤਾਂ ਖਤਮ ਹੋ ਜਾਣਗੇ। ਜੇ ਉਹਨੇ ਬਾਦਲ ਅਕਾਲੀ ਦਲ ਦੇ ਵਿੱਚ ਜਾ ਗਏ ਤੇ ਐਤਕੀ ਜਿੱਤੂਗਾ ਨਹੀਂ, ਉਹ ਦਾਖਲ ਦੇ ਦਖਲ ਨੂੰ। ਜੇ ਉਹਦੀ ਜਿੱਤ ਆ ਤੇ ਇੱਥੇ ਹੀ ਜਿੱਤ ਆ, ਜਿਹਦਾ ਉਹਨੇ ਪੂਰਾ ਰੋਲ ਨਿਭਾਇਆ, ਪੰਜ ਮੈਂਬਰੀ ਕਮੇਟੀ 'ਚ ਪਿਆ, ਉੱਥੇ ਇਹਨਾਂ ਨੇ ਆਪ ਬਣਾਇਆ ਸਭ ਕੁਝ, ਅਕਾਲੀ ਦਲ ਬਣਾਇਆ, ਅਕਾਲ ਤਖਤ ਦੇ ਆਦੇਸ਼ਾਂ ਦੇ ਬਣਾਇਆ। ਸਾਡੇ ਸਮਾਜ ਦੇ ਵਿੱਚ ਭਾਵੇਂ ਹਿੰਦੂ ਆ ਤੇ ਭਾਵੇਂ ਸਿੱਖ, ਉਹਦੇ ਵਿੱਚ ਬਕਾਇਦਾ ਤੌਰ ਤੇ ਅਕਾਲ ਤਖਤ ਦੀ ਬਹੁਤ ਮਹੱਤਤਾ ਹੈਗੀ, ਬਹੁਤ ਮਹੱਤਤਾ ਹੈਗੀ। ਜਦੋਂ ਇਹ ਕਹਿੰਦੇ ਅਕਾਲ ਤਖਤ ਨੂੰ ਸਮਰਪਣ, ਅੱਛਾ ਅਕਾਲ ਤਖਤ ਨੂੰ ਸਮਰਪਿਤ ਬੜੀ ਵੱਡੀ ਚੀਜ਼ ਹੈ ਫਿਰ। ਇਸ ਕਰਕੇ ਸਾਡੀ ਅਕਾਲ ਤਖਤ ਨੂੰ ਇਹ ਸਮਰਪਿਤ ਅਕਾਲੀ ਦਲ ਹੋਣ ਕਰਕੇ ਭਾਵੇਂ ਜੋ ਮਰਜ਼ੀ ਕਰੇ ਡਾਕਟਰ ਚੀਮਾ, ਜੋ ਮਰਜ਼ੀ ਰੌਲਾ ਪਾਈ ਜਾਵੇ, ਕਲੇਰ ਜੋ ਮਰਜ਼ੀ ਰੌਲਾ ਪਾਈ ਜਾਵੇ, ਉਹਨਾਂ ਤੇ ਇੰਨਾ ਕੁ ਨਿਆਂਪਾਲਿਕਾ ਦਾ ਮਜ਼ਾਕ ਉਡਾਇਆ ਸੀ, ਇੰਨਾ ਕਿ ਵਿਜੀਲੈਂਸ ਦਾ ਮਜ਼ਾਕ ਉਡਾਇਆ ਸੀ, ਮਜੀਠੀਏ ਦੇ ਖਿਲਾਫ ਤੇ ਕਾਰ ਨਹੀਂ ਕੋਈ ਨਹੀਂ ਜੀ, ਗੱਲ ਹੀ ਕੋਈ ਨਹੀਂ, ਕੇਸ ਹੀ ਨਹੀਂ ਬਣਦਾ, ਝੂਠਾ ਸਭ ਕੁਝ ਜੀ, ਤੇ ਬਾਅਦ ਨੂੰ ਲੈ ਆਂਦਾ ਵੀ ਤੁਸੀਂ ਤੇ ਜ਼ਮਾਨਤ ਕਰਾ ਕੇ ਨੂੰ ਜੀ। ਇਸ ਕਰਕੇ ਜਿਹੜਾ ਪੂਰਨ ਅਕਾਲੀ ਪਹਿਲਾਂ ਆਪਣੀ ਆਰਗੇਨਾਈਜੇਸ਼ਨ ਕੰਪਲੀਟ ਕਰੇ, ਤੇ ਮੇਰੀ ਇਨਫੋਰਮੇਸ਼ਨ ਮੁਤਾਬਕ ਕੁਛ ਉਹਨਾਂ ਆਪਣੇ ਅਹੁਦੇਦਾਰ ਚੁਣੇ ਨੇ, ਉਹਨਾਂ ਦੀ ਐਲਾਨ ਕਿਸੇ ਵੇਲੇ ਕੀਤਾ ਜਾ ਸਕਦਾ, ਬਾਅਦ ਚ ਪ੍ਰਵਾਨਗੀ ਲੈ ਲੈਣਗੇ, ਪਰ ਮੈਂ ਉਹਨੂੰ ਕਹੂੰਗਾ ਇਹ ਕੰਮ ਨਾ ਕਰਿਓ, ਲਿਸਟ ਤਿਆਰ ਕਰ ਲਓ, ਇਜਲਾਸ ਸੱਦ ਲਓ, ਇਜਲਾਸ ਚੋਂ ਪੜ੍ਹ ਕੇ ਸੁਣਾ ਦੇ ਵੀ ਜੇ ਕਿਸੇ ਨੂੰ ਇਹਦੇ ਨਾਂ ਤੇ ਕੋਈ ਇਤਰਾਜ਼ ਹੈ ਤਾਂ ਉਹ ਬਕਾਇਦਾ ਤੌਰ ਤੇ ਆਪਣਾ ਜਿਹੜਾ ਸੀ ਪੱਖ ਦੱਸੇ ਵੀ ਕਿਉਂ ਇਤਰਾਜ਼ ਇਹਦੇ ਤੇ। ਤੇ ਮੇਰਾ ਖਿਆਲ ਪਹਿਲੀ ਗੱਲ ਤੇ ਜਦੋਂ ਇਹਨਾਂ ਲਿਸਟ ਤਿਆਰ ਕੀਤੀ ਕਿਸੇ ਨੂੰ ਇਤਰਾਜ਼ ਕੋਈ ਹੋਊਗਾ ਵੀ ਨਹੀਂਗਾ। ਬਾਕੀ ਇੱਕ ਵੀਰ ਕਹਿਣ ਡਿਆ ਸੀ ਵੇਖੋ ਪ੍ਰਧਾਨ ਤੋਂ ਕਿਸੇ ਕੀ ਲੈਣਾ, ਜਿਹਨੇ ਚੋਣ ਨਹੀਂ ਲੜਨੀ, ਜਿਹਨੇ ਕੋਈ ਅਹੁਦਾ ਨਹੀਂ ਲੈਣਾ, ਉਹਨੇ ਕੀ ਲੈਣਾ ਪ੍ਰਧਾਨ ਤੋਂ। ਮੈਂ ਕਿਹਾ ਨਹੀਂ, ਪ੍ਰਧਾਨ ਪ੍ਰਧਾਨ ਹੀ ਹੁੰਦਾ। ਪ੍ਰਧਾਨ ਜਿਹੜਾ ਵਾ ਮੁੱਖ ਮੰਤਰੀ ਬੈਠਾ ਉਹ ਤੋਂ ਸੀਨੀਅਰ, ਮੁੱਖ ਮੰਤਰੀ ਨੂੰ ਪ੍ਰਧਾਨ ਦਾ ਹੁਕਮ ਮੰਨਣਾ ਪਊ। ਤੇ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਰੀ ਜਿਹੜੇ ਨੇ ਇੱਕ ਸੁਲਝੇ ਹੋਏ ਬੰਦੇ ਨੇ, ਪੜ੍ਹੇ ਲਿਖੇ ਬੰਦੇ ਨੇ। ਹਾਂ ਠੀਕ ਹੈ, ਇਹ ਗੱਲ ਮੈਂ ਮੰਨਦਾ ਇਸ ਗੱਲ ਨੂੰ ਕਿ ਸੁਖਬੀਰ ਸਿੰਘ ਬਾਦਲ ਦਾ ਬਕਾਇਦਾ ਤੌਰ ਤੇ ਆ ਜਿਹੜੀ ਕਲਹਿਣੀ ਮਾਇਆ ਵਾ ਉਹਦੇ ਚ ਮੁਕਾਬਲਾ ਦਾ ਹਿੱਸਾ ਨਹੀਂ ਕਰ ਸਕਦੇ, ਉਹਦੇ ਚ ਮੁਕਾਬਲਾ ਨਹੀਂ ਕਰ ਸਕਦੇ। ਉਹਨਾਂ ਤੇ ਪੰਜ ਵਾਰੀ ਰਾਜ ਕਰਕੇ ਜੋ ਕੁਛ ਕੀਤਾ, ਤੁਸੀਂ ਕਿਹੜੀ ਟੈਨਿਓਰ ਮੈਨੂੰ ਵਿਖਾ ਦੇ ਜਿਹਦੇ ਵਿੱਚ ਇਹਨਾਂ ਤੇ ਕਰਪਸ਼ਨ ਦੇ ਇਲਜ਼ਾਮ ਨਹੀਂ ਲੱਗੇ, ਕਿਹੜੀ ਟੈਨਿਓਰ? ਉੱਨੀ ਸੌ ਸੱਤਰ ਚ ਮੁੱਖ ਮੰਤਰੀ ਬਣੇ, ਤਾਜ਼ਾ ਟਰਾਂਸਪੋਰਟ ਖੜੀ ਕੀਤੀ, ਛੰਗਾਣੀ ਕੁਛ ਮਿਲਿਆ, ਉਹਨੇ ਰਿਪੋਰਟ ਦੇ ਖਿਲਾਫ ਦਿੱਤੀ ਬਾਦਲ ਸਾਹਿਬ ਦੇ, ਜੇ ਕਿਤੇ ਐਮਰਜੈਂਸੀ ਨਾ ਲੱਗਦੀ ਤਾਂ ਰਿਪੋਰਟ ਨਿਕਲ ਆਉਂਦੀ ਤਾਂ ਉਦੋਂ ਹੀ ਕਈ ਕੁਛ ਹੋ ਜਾਣਾ ਸੀਗਾ। ਉੱਨੀ ਸੌ ਸਤਾਨਵੇਂ ਜਦੋਂ ਆਏ ਫਿਰ ਇਹਨਾਂ ਜੋ ਕੁਛ ਕੀਤਾ ਉਹ ਵੀ ਤੁਹਾਡੇ ਸਾਹਮਣੇ ਹੈ।
ਕਿੰਨੀ ਲੁੱਟਮਾਰ ਕੀਤੀ ਹੈ। ਫਿਰ ਦੋ ਹਜ਼ਾਰ ਦੋ ਸੱਤ ਦੇ ਵਿੱਚ ਆਏ ਤੇ ਦੋ ਹਜ਼ਾਰ ਸਤਾਰਾਂ ਤੱਕ, ਉਦੋਂ ਤੇ ਸਰਕਾਰੀ ਲੁੱਟਮਾਰੀ ਦੀ ਗਿਣੀ ਜਾਂਦੀ ਸੀ ਵੀ ਇਹਨਾਂ ਨੇ ਕਿਹੜਾ ਢਾਬਾ ਛੱਡਿਆ, ਕਿਹੜੀ ਰੇਹੜੀ ਛੱਡੀ ਹੈ ਤੇ ਕਿਹੜਾ ਕਈ ਕੁਛ ਕਿਹੜਾ ਹੋਟਲ ਛੱਡਿਆ ਵਾ। ਇੱਥੇ ਅੰਮ੍ਰਿਤਸਰ ਦੇ ਵਿੱਚ ਸਾਡੇ ਬਕਾਇਦਾ ਤੌਰ ਤੇ ਇੱਕ mill, Khanna paper mill, Khanna paper mill ਦੇ ਜਿਹੜਾ ਪੇਪਰ ਆ ਕਰੀਬ ਕਰੀਬ ਇੱਕ ਦਰਜਨ ਦੇ ਸਮਝ ਜਾਂਦਾ ਵਾ। ਉਸ ਖੰਨਾ ਪੇਪਰ ਮਿਲ ਦੇ ਮਾਲਕਾਂ ਦੇ ਕੋਲੇ ਮਹੀਨੇ ਬਾਅਦ ਪੰਜਾਹ ਲੱਖ ਰੁਪਏ ਲੈ ਕੇ ਆਉਂਦੇ ਸੀ, ਕਦੀ ਸਾਲਾ ਚਲੇ ਗਏ ਤੇ ਕਦੀ ਜੀਜਾ ਚਲੇ ਗਏ। ਇਹ ਉਹਨਾਂ ਦੇ ਆਪਣੇ ਸ਼ਬਦ ਨੇ ਜਿਹੜੀ ਉਹਨਾਂ ਗੱਲ ਮੇਰੇ ਨਾਲ ਕੀਤੀ, ਆਪਣੇ ਕੋਲੋਂ ਮੈਂ ਕੁਝ ਨਹੀਂ ਕਹਿ ਰਿਹਾ। ਹਾਰ ਕੇ ਦੁਖੀ ਹੋ ਕੇ ਉਹਨਾਂ ਇੱਕ ਮੈਸੇਜ ਕੀਤਾ ਉਸ ਟਾਈਮ ਦੇ ਉੱਤੇ, ਜਦੋਂ ਬਾਰਾਂ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਮੈਸੇਜ ਕੀਤਾ ਮੋਦੀ ਨੂੰ ਵੀ ਸਾਡੀ ਆ ਬਿਜ਼ਨਸ ਤੁਸੀਂ ਇੱਥੇ ਲਾਉਣਾ ਚਾਹੁੰਦੇ, ਤੇ ਮੋਦੀ ਨੇ ਕਿਹਾ ਆਓ ਮਿਲੋ ਆ ਕੇ। ਮੋਦੀ ਨੇ ਸੱਤ ਸੌ ਏਕੜ ਜ਼ਮੀਨ ਦੇਣ ਦੀ ਕਰੀ ਜੀ, ਲਾਓ ਇੱਥੇ ਆ ਕੇ ਪ੍ਰੋਜੈਕਟ ਲਾਓ। ਜਾਣ ਲੱਗੇ ਲੋਕਾਂ ਨੇ ਜਾ ਕੇ ਤਰਲੇ ਮਾਰੇ ਮਾਰੇ, ਜਾਇਓ ਨਾ। ਤੁਸੀਂ ਕਿੰਨਿਆਂ ਲੋਕਾਂ ਨੂੰ ਘੱਟੋ ਘੱਟ ਅੰਮ੍ਰਿਤਸਰ ਪੰਜਾਬ ਦੇ ਵੀਹ ਹਜ਼ਾਰ ਲੋਕਾਂ ਨੂੰ ਸਿੱਧੇ ਤੌਰ ਤੇ ਇੰਪਲੋਇਮੈਂਟ ਦਿੱਤੀ ਹੋਊਗੀ, ਅਸਿੱਧੇ ਤੌਰ ਤੇ ਇੱਕ ਲੱਖ ਲੋਕਾਂ ਨੂੰ ਇੰਪਲੋਇਮੈਂਟ ਦਿੱਤੀ, ਦੱਸੋ ਉਹਨਾਂ ਦਾ ਕੀ ਕਸੂਰ ਸੀ? ਕਾਹਦਾ ਪੰਜਾਹ ਲੱਖ ਲੈਂਦੇ ਰਹੇ ਤੁਸੀਂ? ਇਹ ਉਹਨਾਂ ਦੇ ਆਪਣੇ ਸ਼ਬਦ, ਮੈਂ ਆਪਣੇ ਕੋਲ ਕੁਝ ਨਹੀਂ ਕਹਿ ਰਿਹਾ। ਉਹਨਾਂ ਦੇ ਕੋਲ ਨੇ ਇੱਥੇ ਉਹਨਾਂ ਦੀ ਆਪਣੀ ਲੈਬੋਰਟਰੀ ਹੈ ਬੜੀ ਵੱਡੀ, ਉਹਨਾਂ ਦੇ ਸ਼ਬਦ ਹੀ ਦੱਸੋ ਅਸੀਂ ਕਿੱਥੋਂ ਦੇ ਦਈਏ ਇਹਨਾਂ ਨੂੰ ਪੈਸੇ ਜੀ? ਤੇ ਫੇਰ ਤਾਂ ਲੋਕਾਂ ਭੱਜਣੀ ਸੀ ਨੇ, ਕਹਿੰਦੇ ਅਸੀਂ ਕੀਤਾ ਕੁਛ ਨਹੀਂ, ਅਸੀਂ ਮੰਗੇ ਕਿਸੇ ਨੇ ਕੁਛ, ਲਿਆਈ ਕੁਛ ਨਹੀਂ ਕਿਸੇ ਕੋਲੋਂ। ਇੰਨੇ ਤੁਸੀਂ ਝੂਠੇ ਪਰਚੇ ਦਰਜ ਕਰ, ਸਭ ਤੋਂ ਵੱਧ ਝੂਠੇ ਪਰਚੇ ਦਰਜ ਮਜੀਠੇ ਚ ਹੋਏ। ਤੇ ਜਸਟਿਸ ਮਹਿਤਾਬ ਸਿੰਘ ਦੇ ਇੱਕ ਸਿੰਗਲ ਮੈਂਬਰੀ ਕਮਿਸ਼ਨ ਨੇ ਮੇਰੇ ਖਿਆਲ ਸੈਂਕੜੇ ਪਰਚੇ ਰੱਦ ਕਰਾਏ ਸੀ, ਸੈਂਕੜੇ, ਇਹ ਝੂਠੇ ਨੇ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵਜੋਂ ਬਣਦੀ ਆ, ਸੈਂਕੜੇ ਪਰਚੇ ਸਭ ਤੋਂ ਵੱਧ ਮਜੀਠੇ ਚ ਹੋਏ ਤੇ ਸਭ ਤੋਂ ਵੱਧ ਕੈਂਸਲ ਵੀ ਉੱਥੇ ਉੱਥੇ ਕਰਾਏ ਹੋਏ।
ਤੁਸੀਂ ਵੇਖ ਲਿਓ ਐਤਕੀ ਵੀ ਇਦਾਂ ਹੀ ਹੋਣਾ ਆ। ਸਰਕਾਰ ਨੇ ਜਦੋਂ ਜਾਣਾ ਕਿਸੇ ਨੇ ਇਦਾਂ ਅਗਰ ਕਮਿਸ਼ਨ ਦੀ ਮੰਗ ਕਰ ਲਈ, ਐਤਕੀ ਵੀ ਇਦਾਂ ਹੀ ਹੋਣਾ।
ਚਲੋ ਉਹ ਤੇ ਹੋਣਾ ਵੀ ਚਾਹੀਦਾ, ਮੈਂ ਤਾਂ ਕਹਿੰਦਾ ਨਜਾਇਜ਼ ਕੋਈ ਕਿਉਂ ਕਰੇ ਜੀ, ਡੈਮੋਕ੍ਰੇਸੀ ਆ। ਜੇ ਕੋਈ ਕਿਸੇ ਦੇ ਖਿਲਾਫ ਬੋਲਦਾ ਵਾ ਤਾਂ ਉਹਦਾ ਜਵਾਬ ਦੇਵੇ ਅਗਲਾ, ਕੋਈ ਨਹੀਂ ਦੇਣਾ ਚੁੱਪ ਕਰ ਰਵੇ। ਇਸੇ ਕਰਕੇ
ਤੇ ਉਧਰ ਮੋਦੀ ਸਾਹਿਬ ਕਹਿੰਦੇ ਆ ਵੀ ਅਸੀਂ ਮਦਦ ਬੜੀ ਕੀਤੀ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦੀ।
ਵੇਖੋ ਮੋਦੀ ਸਾਹਿਬ ਜੋ ਮਰਜ਼ੀ ਕਹੀ ਜਾਣ ਜੀ, ਮੋਦੀ ਸਾਹਿਬ ਜੀ ਤੁਹਾਨੂੰ ਸਿੱਖਾਂ ਨੇ ਬਚਾਇਆ ਐਮਰਜੈਂਸੀ ਦੇ ਵਿੱਚ। ਤੁਸੀਂ ਗੁਰਦੁਆਰਿਆਂ 'ਚ ਵੀ ਰਹੇ, ਤੁਸੀਂ ਸਰਾਵਾਂ 'ਚ ਵੀ ਰਹੇ, ਤੁਸੀਂ ਲੰਗਰ ਵੀ ਛਕਦੇ ਰਹੇ, ਤੁਸੀਂ ਸਿੱਖਾਂ ਦੇ ਘਰਾਂ 'ਚ ਵੀ ਰਹੇ ਤੇ ਸਿੱਖ ਬਣ ਕੇ ਰਹੇ, ਦਾੜ੍ਹੀ ਬੰਨ੍ਹ ਕੇ ਤੇ ਚਿੱਟੀ ਪੱਗ ਦਸਤਾਰ ਸਜਾ ਕੇ ਕਾਂਗਰਸੀ ਬਣ ਕੇ ਰਹਿੰਦੇ ਰਹੇ ਤੁਸੀਂ।
ਤੇ ਤੁਸੀਂ ਨਾ ਕਹੋ, ਤੁਸੀਂ ਪੁੱਛੋ ਜਾ ਕੇ ਅਡਵਾਨੀ ਸਾਹਿਬ ਨੂੰ, ਚੋਰ ਦੀ ਮੂੰਹ ਤੇ ਬੁੱਕਲ 'ਚ ਮੂੰਹ, ਜਿਨ੍ਹਾਂ ਨੇ ਆਪਣੀ ਕਿਤਾਬ 'ਚ ਲਿਖਿਆ ਵੀ ਇੰਦਰਾ ਗਾਂਧੀ ਨੇ ਸਾਕਾ ਨੀਲਾ ਤੇਰਾ ਕਰਨ ਲਈ ਤਿਆਰ ਨਹੀਂ ਸੀ, ਅਸੀਂ ਕਹਿ ਕੇ ਦਬਾਅ ਪਾ ਕੇ ਤੇ ਮੁਜ਼ਾਹਰੇ ਕਰਕੇ ਕਰਾਇਆ ਸੀ। ਪੁੱਛੋ ਜਾ ਕੇ ਉਹਨਾਂ ਨੂੰ ਤੁਸੀਂ। ਦਿੱਲੀ ਦੇ ਵਿੱਚ ਬਕਾਇਦਾ ਤੌਰ ਤੇ ਡੇਢ ਸੌ ਦੇ ਕਰੀਬ ਆਰ ਐਸ ਦੇ ਵਰਕਰ ਸੀ ਜਿਨ੍ਹਾਂ ਸਿੱਖਾਂ ਨੇ ਗਲ 'ਚ ਟਾਇਰ ਪਾ ਕੇ ਸਾੜਿਆ। ਕਈ ਕਿਤਾਬਾਂ 'ਚ ਇਹ ਗੱਲ ਲਿਖੀ ਵੀ ਗਈ, ਮੈਂ ਆਪਣੇ ਕੋਲ ਕੁਛ ਨਹੀਂ ਕਰ, ਭਾਰਤੀ ਕਿਤਾਬ ਪੜ੍ਹ ਲਓ। ਤੇ ਜੇ ਵਾਕਈ ਸਿੱਖਾਂ ਦੇ ਹਮਦਰਦ ਸੀਗੇ ਬੀਜੇਪੀ ਵਾਲੇ, ਤੇ ਤਿੰਨ ਵੱਡੇ ਆਗੂ ਅਟਲ ਬਿਹਾਰੀ ਵਾਜਪਾਈ, ਅਡਵਾਨੀ ਤੇ ਮੁਰਲੀ ਮਨੋਹਰ ਜੋਸ਼ੀ, ਇਹ ਦਿੱਲੀ 'ਚ ਬੈਠੇ ਸੀ, ਆਪਣਾ ਪੰਜ ਸੱਤ ਸੌ ਬੰਦਾ ਇਕੱਠਾ ਕਰਦੇ ਸੜਕਾਂ ਤੇ ਨਿਕਲ ਆਉਂਦੇ, ਕਹਿੰਦੇ ਨਾ ਬਈ ਅਸੀਂ ਕਿਸੇ ਸਿੱਖ ਦਾ ਮਰਡਰ ਨਹੀਂ ਹੋਣ ਦੇਣਾ। ਤੇ ਜੁਰਤ ਨਹੀਂ ਸੀ ਕਿਸੇ ਦੀ ਕੋਈ ਚੂਚੜੇ ਕਰ ਜਾ ਤੇ ਇਹ ਘਰ ਨਹੀਂ ਕੋਈ ਬਿਠੇ ਜੀ। ਉਦੋਂ ਮਹਾਰਾਸ਼ਟਰ ਦੇ ਵਿੱਚ ਬਾਲ ਠਾਕਰੇ ਨੇ ਇੱਕ ਦਬਕਾ ਮਾਰਿਆ ਸੀਗਾ, ਉਹਨੇ ਕਿਹਾ ਸਿੱਖਾਂ ਦੇ ਘਰਾਂ ਦੀ ਮੇਰੇ ਜਿਹੜੇ ਸ਼ਿਵ ਸੈਨਿਕ ਉਹ ਰਾਖੀ ਕਰਨਗੇ, ਤੇ ਨਾਲ ਇਹ ਗੱਲ ਕਹਿਤੀ ਜੇ ਕਿਸੇ ਵੀ ਸਿੱਖ ਦਾ ਨੁਕਸਾਨ ਕਿਸੇ ਨੇ ਕਰਨ ਦੀ ਕੋਸ਼ਿਸ਼ ਕੀਤੀ, ਆਪਣਾ ਉਹ ਪੜ੍ਹਿਆ ਵਿਚਾਰ ਕਿ ਉਹਨੇ ਉੱਥੇ ਨੁਕਸਾਨ ਸਿੱਖਾਂ ਦਾ ਹੋਇਆ। ਬੰਗਾਲ 'ਚ ਕਿਉਂ ਨਹੀਂ ਹੋਇਆ? ਕਿ ਉੱਥੇ ਕਾਂਗਰਸ ਸਰਕਾਰ ਸੀਗੀ। ਜਿੱਥੇ ਜਿੱਥੇ ਗੈਰ ਕਾਂਗਰਸ ਸਰਕਾਰ ਸੀ ਉੱਥੇ ਉੱਥੇ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਹੀਂ ਹੋਇਆ। ਸਿੱਖਾਂ ਦਾ ਕਤਲੇਆਮ ਹੋਣ ਦੇ ਬਾਵਜੂਦ ਵੀ ਪੰਜਾਬ ਦੇ ਸਿੱਖਾਂ ਨੇ ਪੂਰੀ ਸੱਦ ਭਾਵਨਾ ਵਿਖਾਈ ਵੀ ਨਹੀਂ, ਅਸੀਂ ਇਹਨਾਂ ਭਰਾਵਾਂ ਨਾਲ ਸਦੀਆਂ ਤੋਂ ਰਹਿ ਰਹੇ ਹਾਂ, ਪੀੜ੍ਹੀਆਂ ਤੋਂ ਰਹਿ ਰਹੇ ਹਾਂ, ਇਹਨਾਂ ਦਾ ਕੋਈ ਕਸੂਰ ਨਹੀਂ ਹੈ। ਤੇ ਫਿਰ ਇਨਸਾਫ ਦੀ ਜਦੋਂ ਤਰਾਜੂ ਦੀ ਗੱਲ ਕੀਤੀ, ਉਹ ਵੀ ਪਾਸਕੂ ਮਾਰ ਗਿਆ, ਸਾਨੂੰ ਇੱਥੇ ਤੱਕ ਇਨਸਾਫ ਦੀ ਮਿਲੇ ਤੇ ਤੁਸੀਂ ਕਹਿੰਦੇ ਮਦਦ ਬੜੀ ਕੀਤੀ ਹੈ। ਮੋਦੀ ਸਾਹਿਬ ਥੋੜਾ ਜਿਹਾ ਇਤਿਹਾਸ ਨੂੰ ਵਾਚ ਲਿਆ ਕਰੋ, ਪੜ੍ਹ ਲਿਆ ਕਰੋ। ਤੁਸੀਂ ਤੇ ਇਹ ਵੀ ਕਹਿ ਦਿੱਤਾ ਸੀਗਾ ਜਿਹੜਾ ਪੋਰਸ ਆ ਉਹਨੇ ਇੱਥੇ ਆ ਕੇ ਰੋਕਿਆ ਸੀ ਆ ਕੇ ਸਿਕੰਦਰ ਨੂੰ, ਸਿਕੰਦਰ ਨੂੰ ਤੇ ਅਗਲਾ ਜੇਲ੍ਹ ਨੂੰ ਟੱਪਣ ਦਾ, ਤੁਸੀਂ ਜਾ ਕੇ ਬਿਹਾਰ ਭੇਜਤਾ ਉਹਨੂੰ। ਇਸ ਕਰਕੇ ਸਿੱਖਾਂ ਦੀ ਮਦਦ ਜੇ ਕਿਤੇ ਆਰ ਐਸ ਜਾਂ ਉਦੋਂ ਤੁਹਾਡੀ ਬੀਜੇਪੀ ਜਾਂ ਜਨਸੰਘ ਕਰਦੀ ਤੇ ਸਿੱਖਾਂ ਦਾ ਕਤਲੇਆਮ ਨਾ ਹੁੰਦਾ।
ਉਹ ਤਾਂ ਕਹਿੰਦੇ ਅਸੀਂ ਹੜ੍ਹਾਂ 'ਚ ਵੀ ਕੀਤੀ ਆ।
ਸਰਕਾਰ ਸਰਕਾਰੀ ਸਰਕਾਰੀ ਰਿਕਾਰਡ ਦੇ ਮੁਤਾਬਕ ਤਿੰਨ ਹਜ਼ਾਰ ਸਿੱਖਾਂ ਦੇ ਕਤਲ ਹੋਏ ਆ ਸਰਕਾਰੀ ਰਿਕਾਰਡ ਤੋਂ, ਵੈਸੇ ਦਸ ਹਜ਼ਾਰ ਤੋਂ ਉੱਪਰ ਸਿੱਖ ਕਤਲ ਹੋਏ ਨੇ। ਤੇ ਸਿੱਖਾਂ ਨੇ ਕਿੱਥੇ ਜਾ ਕੇ ਕਿਹਦੀ ਮਦਦ ਨਹੀਂ ਕੀਤੀ? ਭਾਵੇਂ ਕੇਰਲਾ ਹੋਵੇ, ਭਾਵੇਂ ਬੰਗਾਲ ਹੋਵੇ, ਭਾਵੇਂ ਤਾਮਿਲਨਾਡੂ ਹੋਵੇ, ਭਾਵੇਂ ਉੜੀਸਾ ਹੋਵੇ, ਜਿੱਥੇ ਕਿਤੇ ਵੀ ਕੋਈ ਤਰਾਸਦੀ ਵਾਪਰੀ, ਸਿੱਖਾਂ ਨੇ ਆਪਣੇ ਜਾ ਕੇ ਸੀ ਉੱਥੇ ਖੁੱਲ੍ਹ ਕੇ ਮਦਦ ਕੀਤੀ।
ਇਸ ਕਰਕੇ ਤੁਸੀਂ ਇਹ ਗੱਲ ਕਹਿਣ ਤੋਂ ਪਹਿਲਾਂ ਸੋਚ ਵਿਚਾਰ ਲਿਆ ਕਰੋ ਤੁਸੀਂ ਕਹਿ ਕੀ ਰਹੇ ਹੋ। ਅੱਜ ਤੁਸੀਂ ਸ਼ਤਾਬਦੀ ਮਨਾਈ, ਆਰ ਐਸ ਦੀ ਸ਼ਤਾਬਦੀ ਮਨਾਈ ਤੁਸੀਂ, ਸੌ ਸਾਲ ਹੋ ਗਿਆ ਉਹਨੂੰ। ਤੁਸੀਂ ਤੁਸੀਂ ਤਾਂ ਉੱਥੇ ਜਾ ਕੇ ਬੜਾ ਕੁਝ ਕਿਹਾ ਜੀ, ਇਹ ਬੜੀ ਬੜੀ ਕੁਰਬਾਨੀ ਵਾਲੀ ਹੈ ਜੀ, ਇਹਨੇ ਬੜੀ ਕੁਰਬਾਨੀ ਕੀਤੀ ਹੈ।
ਸਤਾਈ ਸਤੰਬਰ।
ਕੁਰਬਾਨੀ ਇਹ ਕੀਤੀ ਆ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਤੇ ਗਦਰੀਆਂ ਦੇ ਖਿਲਾਫ ਸੀ ਤੁਸੀਂ, ਇਨਕਲਾਬੀਆਂ ਦੇ ਖਿਲਾਫ ਸੀ, ਗਾਂਧੀ ਦੇ ਖਿਲਾਫ ਸੀ, ਅੰਗਰੇਜ਼ਾਂ ਦੇ ਪਿੱਠੂ ਸੀ ਆਰ ਐਸ ਐਸ। ਜਾਂ ਨੱਥੂ ਰਾਮ ਗੋਡਸਾ ਕੌਣ ਸੀਗਾ? ਆਰ ਐਸ ਦਾ ਵਰਕਰ ਜਿਹਨੇ ਗਾਂਧੀ ਨੂੰ ਮਾਰਿਆ ਸੀ, ਗਾਂਧੀ ਦੇ ਨੇੜਿਆਂ ਸੁ ਗਿਆ ਤੇ ਗਾਂਧੀ ਨੂੰ ਮਾਰਿਆ ਸੀ। ਐਮਰਜੈਂਸੀ ਲਈ ਇੰਦਰਾ ਗਾਂਧੀ ਨੇ ਤੇ ਆਰ ਐਸ ਕਿੱਥੇ ਸੀ? ਬਕਾਇਦਾ ਤੌਰ ਤੇ ਇੰਦਰਾ ਗਾਂਧੀ ਕਹਿੰਦੀ ਬਹੁਤ ਚੰਗਾ ਕੀਤਾ। ਤੇ ਤੁਸੀਂ ਕਹਿੰਦੇ ਬੜੀ ਕੁਰਬਾਨੀ ਵਾਲੀ ਜੀ, ਆਜ਼ਾਦੀ ਦੀ ਕੁਰਬਾਨੀ 'ਚ ਬੜਾ ਕੰਮ ਕੀਤਾ ਤੁਸੀਂ। ਜਿਹੜੇ ਸਾਡੇ ਦੂਸਰੇ ਹੈਗੇ ਨੇ ਹੈਡ ਗੋਆ ਕੀ ਦਾ ਉਹਦਾ ਗੋਲਵਾਕਰ, ਉਹਦੇ ਵਾਸਤੇ ਭਾਰਤ ਦੀ ਮੰਗ ਕਰ ਰਹੇ ਹੋ ਤੁਸੀਂ। ਉਹੀ ਗੋਲਵਾਕਰ ਸੀ ਜਿਹਨੇ ਇੰਨੀ ਗੱਲ ਕਹੀ ਸੀ ਬੰਚ ਆਫ ਥਾਟ ਦੇ ਵਿੱਚ, ਉਹਨੇ ਕਿਹਾ ਸੀ ਇੱਥੇ ਹਿੰਦੂ ਰਹਿ ਸਕਦੇ ਨੇ, ਬੋਧੀ ਰਹਿ ਸਕਦੇ ਨੇ, ਜੈਨੀ ਰਹਿ ਸਕਦੇ ਨੇ, ਸਿੱਖ ਰਹਿ ਸਕਦੇ ਨੇ, ਈਸਾਈ ਰਹਿ ਸਕਦੇ ਨੇ, ਮੁਸਲਮਾਨ ਨਹੀਂ ਰਹਿ ਸਕਦੇ ਇੱਥੇ। ਜੇ ਮੁਸਲਮਾਨਾਂ ਨੇ ਰਹਿਣਾ ਵਾ ਤੇ ਦੋ ਨੰਬਰ ਦੇ ਸ਼ਹਿਰੀ ਬਣ ਕੇ ਰਹਿਣਾ ਪਊ, ਉਹ ਤੁਹਾਡੀ ਆਰ ਐਸ ਐਸ ਆ। ਤੇ ਤੁਸੀਂ ਕਹਿੰਦੇ ਵੀ ਆਰ ਐਸ ਨੇ ਬੜੀ ਕੁਰਬਾਨੀ ਕੀਤੀ ਹੈ ਜੀ, ਆਜ਼ਾਦੀ ਦੀ ਲੜਾਈ ਲੜੀ ਹੈ। ਕਿਹੜੀ ਹੈ ਦੱਸੋ, ਇੱਕ ਲੜਾਈ ਦੱਸ ਦਿਓ ਤੁਸੀਂ। ਮੈਂ ਠੋਕ ਵਜਾ ਕੇ ਕਹਿੰਦਾ ਨਾ ਮੈਂ ਵੀ ਸਾਡੇ ਵੀ ਲੀਡਰ ਕਹਿੰਦੇ ਸ਼੍ਰੋਮਣੀ ਕਮੇਟੀ ਵਾਸਤੇ ਬੜੀਆਂ ਕੁਰਬਾਨੀਆਂ ਕੀਤੀਆਂ, ਇੱਕ ਕੁਰਬਾਨੀ ਦੱਸ ਦਿਓ, ਇੱਕ ਦੱਸ ਦਿਓ ਕੁਰਬਾਨੀ। ਉਹ ਤਾਂ ਐਕਟ ਹੀ ਸਰਕਾਰ ਦਾ ਸੀ ਜਿਹੜਾ ਲਾਗੂ ਕੀਤਾ ਗਿਆ, ਜਿਹੜਾ ਪਹਿਲਾ ਪ੍ਰਧਾਨ ਬਣਾਇਆ ਗਿਆ ਸਾਹਿਬ ਬਹਾਦਰ ਸਾਹਿਬ ਸੁੰਦਰ ਸਿੰਘ ਮਜੀਠੀਆ, ਕੌਣ ਬੰਦਾ ਸੀਗਾ ਉਹ? ਅੰਗਰੇਜ਼ਾਂ ਦਾ ਟਾਊਟ ਸੀਗਾ। ਇੱਕ ਕੁਰਬਾਨੀ ਦੱਸ ਦਿਓ ਸਾਨੂੰ। ਉਹ ਹਾਲ ਤੁਹਾਡਾ ਵਾ। ਉਦੋਂ ਹੀ ਜਦੋਂ ਸ਼੍ਰੋਮਣੀ ਕਮੇਟੀ ਬਣਦੀ ਹੈ ਤੇ ਐਕਟ ਲਾਗੂ ਹੁੰਦਾ ਪੱਚੀ ਚ, ਉਦੋਂ ਹੀ ਪੱਚੀ ਚ ਬਣਦੀ ਤੁਹਾਡੀ ਇਹ ਆਰ ਐਸ ਐਸ। ਪਰ ਇਹ ਦੱਸ ਦਿਓ ਵੀ ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ, ਦੇਸ਼ ਦੇ ਵਿਕਾਸ ਦੇ ਵਿੱਚ, ਐਮਰਜੈਂਸੀ ਦੇ ਵਿੱਚ ਤੁਹਾਡੀ ਆਰ ਐਸ ਦਾ ਕੀ ਰੋਲ ਹੈ, ਉਹਦੇ ਬਾਰੇ ਚਾਨਣਾ ਪਾ ਦਿਓ, ਫਿਰ ਮੰਨ ਲਾਂਗੇ ਅਸੀਂ ਵੀ ਠੀਕ ਹੈ ਵੀ ਉਹਨਾਂ ਦੀ ਬੜੀ ਕੁਰਬਾਨੀ ਵਾਲੀ ਹੈਗੀ ਹੈ ਜੀ। ਹਾਂ, ਉੱਨੀ ਸੌ ਤਰੇਹਠ ਦੀ ਤੁਸੀਂ ਪਰੇਡ ਦੀ ਗੱਲ ਕਰਦੇ, ਕੋਈ ਸ਼ੱਕ ਵਾਲੀ ਗੱਲ ਨਹੀਂ, ਛੱਬੀ ਜਨਵਰੀ ਪਰੇਡ ਚ ਆਰ ਐਸ ਨੇ ਬਤੌਰ ਜਵਾਨ ਭਾਗ ਲਿਆ ਸੀਗਾ, ਲੇਕਿਨ ਇਸੇ ਆਰ ਐਸ ਤੇ ਪਾਬੰਦੀ ਲਾਈ ਸੀਗੀ ਨਹਿਰੂ ਨੇ ਲੇਕਿਨ ਜਦੋਂ ਬਾਹਰ ਦੀ ਜੰਗ ਲੱਗਦੀ ਹੈ, ਆਰ ਐਸ ਕੰਮ ਕਰਦੀ ਹੈ, ਫੌਜੀਆਂ ਨਾਲ ਰਾਸ਼ਨ ਸਪਲਾਈ ਕਰਦੀ, ਉਹ ਹਟਾ ਦਿੰਦਾ ਤੇ ਤੇ ਤੁਸੀਂ ਆ ਕੇ ਕਹਿੰਦੇ ਜੀ ਅਸੀਂ ਉੱਥੇ ਹਿੱਸਾ ਲਿਆ ਲਿਆ ਹੋਊਗਾ, ਕੋਈ ਗੱਲ ਨਹੀਂ। ਲੇਕਿਨ ਆਰ ਐਸ ਦੀ ਦੇਸ਼ ਦੇ ਵਿਕਾਸ ਦੇ ਵਿੱਚ ਇੱਕ ਪਰਸੈਂਟ ਵੀ ਕੋਈ ਬਕਾਇਦਾ ਤੌਰ ਤੇ ਕੁਰਬਾਨੀ ਨਹੀਂ ਹੈ ਜੀ।
ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।